ਜੱਸੀ ਗਿੱਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਹੋਏ ਨਤਮਸਤਕ। ਉਹਨਾਂ ਨੇ ਕਿਹਾ ਵੀ ਪਹਿਲੀ ਵਾਰ ਮੈਂ ਆਪਣੇ ਬੇਟੇ ਨੂੰ ਲੈ ਕੇ ਇੱਥੇ ਸ੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ ਵਾਸਤੇ ਆਇਆਂਗਾ ਤੇ ਮੇਰਾ ਬੇਟਾ ਪਹਿਲੀ ਵਾਰ ਇੱਥੇ ਆਇਆਗਾ ਤੇ ਉਸ ਕਰਕੇ ਮੈਂ ਇੱਥੇ ਆਇਆਂਗਾ ਤੇ ਆਪਣੇ ਪਰਿਵਾਰ ਨੂੰ ਲੈ ਕੇ ਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਆ। ਤੇ ਆਓ ਸੁਣਦੇ ਆ ਜੱਸੀ ਗਿੱਲ ਦਾ ਕੀ ਕਹਿਣਾ ਹੈ।
ਮੈਂ ਕੁਛ ਨਹੀਂ, ਪਰ ਮੈਂ ਪਰਿਵਾਰ ਨਾਲ ਆਇਆ ਸੀਗਾ। ਮੇਰਾ ਬੇਟਾ ਪਹਿਲੀ ਵਾਰ ਆਇਆ ਪੰਜਾਬ, ਸੋ ਉਹਦਾ ਮੱਥਾ ਟਿਕਾਉਣ ਆਇਆ ਸੀਗਾ।
ਅੱਛਾ ਜੀ।
ਕੀ ਨਵਾਂ ਕੀ ਲੈ ਕੇ ਆ ਰਹੇ ਹੋ?
ਨਾ ਬਾਜੀ, ਹੁਣ ਬਾਬਾ ਜੀ ਕੋਲ ਖੜ ਕੇ ਕੀ ਦੱਸਾਂ ਕੀ ਲੈ ਕੇ ਆ ਰਹੇ ਹਾਂ।
ਅੱਜ ਕੀ ਅਰਦਾਸ ਬੇਨਤੀ ਕੀਤੀ ਹੈ ਜੀ?
ਅਰਦਾਸ ਜੀ ਪਰਿਵਾਰ ਦੇ ਸੁੱਖ ਸ਼ਾਂਤੀ ਲਈ। ਇਹ ਪਹਿਲੀ ਵਾਰ ਇਹ ਪਿਛਲੀ ਮਾਰਚ 'ਚ ਹੋਇਆ ਸੀਗਾ, ਸੋ ਉਹਦਾ ਪਹਿਲਾ ਗੇੜਾ ਲੱਗਿਆ ਇੰਡੀਆ ਦਾ, ਸੋ ਮੱਥਾ ਟਿਕਾਉਣ ਆਇਆ ਸੀਗਾ।
ਠੀਕ ਹੈ ਜੀ। ਤੇ
ਹੁਣੇ ਰਿਲੀਜ਼ ਹੋਇਆ ਜੀ ਇੱਕ ਧਾਰਮਿਕ।
ਇੱਕ ਪਤਾ ਲੱਗਿਆ ਜੀ ਹੋਰ ਆ ਤਾਂ ਕਰ ਰਹੇ ਹੋ?
ਹਾਂਜੀ, ਹੋਰ ਵੀ ਕਰ ਰਹੇ ਹਾਂ ਜੀ ਬਾਬਾ ਜੀ ਮੈਂ ਤਾਂ ਕਹੂੰਗਾ ਗੁਰਦੁਆਰਾ।
ਦੋ ਬੋਲ ਸੁਣਾ ਦਿਓ ਧਾਰਮਿਕ। ਕੀ ਹੈ?
ਆਪ ਇਹ ਕਾਸ।
ਹਾਂ, ਪਰ ਇੱਥੇ ਬੈਠ ਪਰਲੇ ਹਾਲ 'ਚ। ਆਇਆ ਬਸ।